ਮੇਰੀ ਮੇਰੀ ਮਰਜ਼ੀ ਦੇ ਖਿਲਾਫ ਕੀਤੀ ਗਈ ਸੀਗੇ ਮੇਰੇ ਫਾਦਰ ਮੇਰੇ ਤਾਇਆ ਜੀ ਦਾ ਬੇਟਾ ਤੇ ਮੇਰੀ ਭੂਆ ਮੇਰੀ ਭੂਆ ਕੁਲਵਿੰਦਰ ਕੌਰ ਦਾ ਇਹਨਾਂ ਵਿੱਚ ਹੱਥ ਸੀਗਾ ਤੇ ਮੇਰੇ ਫਾਦਰ ਨੇ ਮੇਰੀ ਮੈਰिज ਮੇਰੇ ਮੇਰੇ ਬ੍ਰਦਰ ਤਾਇਆ ਦਾ ਬੇਟੇ ਗੁਰਸੇਵਕ ਸਿੰਘ ਅਤੇ ਮੇਰੀ ਭੂਆ ਦੇ ਕਹਿਣ ਤੇ ਫਤੇਗੜ ਸੱਣਾ ਕੀਤੀ ਗਈ ਸੀ ਕਿੰਨੀ ਉਮਰ ਸੀ ਉਸ ਟਾਈਮ ਤੇ ਉਹ ਟਾਈਮ ਮੇਰੀ ਉਮਰ 16 ਸਾਲ ਸੀ ਕੀ ਕੀ ਸੀਗਾ ਮਨਸ਼ਾ ਕੀ ਸੀ ਉਸ ਦੇ ਵਿੱਚ ਉਸ ਦੇ ਵਿੱਚ ਕਹਿੰਦੇ ਮੇਰੇ ਭੂਆ ਮੇਰੇ ਭੂਆ ਤੇ ਮੇਰੇ ਬ੍ਰਦਰ ਮੇਰੇ ਬ੍ਰਦਰ ਦੀ ਮਨਸ਼ਾ ਇਹ ਸੀ ਕਿ ਜਿਹੜੀ ਮੇਰੇ ਫਾਦਰ ਨੂੰ ਜ਼ਮੀਨ ਆਉਂਦੀ ਆ ਉਸ ਨੂੰ ਆਪ ਥਾਫੜ ਆਪਣਾ ਚਾਹੁੰਦੇ ਸੀਗੇ ਕੀ ਤੁਹਾਡੇ ਜਿਹੜੇ ਹੈਗਾ ਕਾਫੀ ਜਿਹੜੇ ਹੈਗੇ ਤੁਹਾਡੇ ਖੁਆਬ ਸੀ ਵੀ ਮੈਂ ਪੜਾਂ ਨੀ ਪਾ ਕਿਉਂ ਸੋਨਾ ਕਾਲ ਦੀ ਉਮਰ ਬਸ ਕੋਟੀ ਉਮਰ ਦੀ ਹਾਂਜੀ ਸਰ ਮੇਰੇ ਬਹੁਤ ਖੁਆਬ ਸੀਗੇ ਮੈਂ ਪੜਕੇ ਕੋਈ ਆਈਏਐਸ ਆਈਪੀਐਸ ਬਣਾਈ ਬਟ ਮੇਰੇ ਉਸ ਟਾਈਮ ਖੁਆਬ ਸਾਰੇ ਅਧੂਰੇ ਰਹਿ ਗਏ ਸੀਗੇ ਬਟ ਮੈਂ ਹੁਣ ਆਪਣੀ ਸਟੱਡੀ ਰੈਗੂਲਰ ਕਰ ਰੱਖੀ ਆ ਤੇ ਹੁਣ ਬੱਚੇ ਨੂੰ ਵੀ ਮੇਰੇ ਚਾਚਾ ਚਾਚੇ ਸਪੋਰਟ ਨਾਲ ਪੜਾ ਰਹੀ ਆ ਤੇ ਮੈਂ ਖੁਦ ਵੀ ਪੜਨੀ ਹੋਈ। ਕਿਹੜੀ ਸੜੀ ਕਰਦੇ। ਮੈਂ ਸਰ ਬੀਏ ਦੀ ਲਾਸਟ ইয়ার ਦੇ ਵਿੱਚ। ਬੱਚਾ ਤੁਹਾਡਾ ਕਿੰਨੇ ਸਾਲ ਦਾ? ਬੱਚਾ ਮੇਰਾ 8 ਸਾਲ ਦਾ ਈ। ਜਿਹੜਾ ਹੈਗਾ ਘਰ ਵਾਲੇ ਦੇ ਤੁਹਾਡੇ ਦਾ ਕੀ ਰੂਸੀ। ਮੇਰੇ ਘਰ ਵਾਲੇ ਨੂੰ ਮੇਰੇ ਸਾਸ ਸਾਸਿ ਵੱਲੋਂ ਬਹੁਤ ਹਦਾਇਤ ਕੀਤੀ ਗਈ ਵੀ ਬੱਚੀ ਦੀ ਏਜ ਘੱਟਾ ਵੀ ਤੂੰ ਇਸ ਮੈਰਿਜ ਤੋਂ ਇਨਕਾਰ ਕਰ ਦੇ। ਪਰ ਬਹੁਤ ਪਹੁੰਚ ਕੀਤੀ ਉਹਨਾਂ ਤੱਕ ਬਾਟੇ ਉਹਨਾਂ ਨੇ ਕਹਿੰਨੇ ਇਸ ਸੀਜ਼ ਨੂੰ ਇਸ ਚੀਜ਼ ਨੂੰ ਇਨਕਾਰ ਕਰ ਦਿੱਤਾ ਵੀ ਅਸੀਂ ਮੈਰਿਜ ਕਰਵਾਉਣੀ ਆ ਤਾਂ ਇਸ ਨਾਲ ਹੀ ਕਰਵਾਉਣੀ ਆ। ਇਨਸਾਫ ਲੈਣ ਲਈ ਕਿੰਨਾ ਟਾਈਮ ਤੁਹਾਨੂੰ ਲੱਗਿਆ? ਸਰ ਬਹੁਤ ਬਹੁਤ ਦਰਵਾਜ਼ੇ ਖੜਕਾਈ ਇਸ ਇਨਸਾਫ ਲਈ ਬਟ ਲਾਸਟ ਤੇ ਮਾਨ ਮੇਰਾ ਸਦਾ ਠਾਣੇ ਨਾਬਾ ਵਿੱਚ ਪਰਚਾ ਦਰਜ ਹੋਇਆ ਜਿਹਦੇ ਵਿੱਚ ਤਿੰਨ ਬੰਦੇ ਦੀ ਰੈਸਟ ਹੋ ਚੁੱਕੀ ਆ ਤੇ ਇੱਕ ਪੁਲਿਸ ਦਾ ਕਿਸ ਤਰ੍ਹਾਂ ਜਿਹੜਾ ਹੈ ਕਰ ਗਿਆ ਪੁਲਿਸ ਦਾ ਬਹੁਤ ਵਧੀਆ ਰਵਈਆ ਰਿਹਾ ਸਦਾ ਠਾਣੇ ਵੱਲੋਂ ਮੈਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ ਐਸਾ ਮਾਨਜੋਗ ਐਸਚਓ ਸਰ ਏਐਸੀ ਰਜ਼ਿੰਦਰ ਸਰ ਦਾ ਬਹੁਤ ਵਧੀਆ ਸਹਿਯੋਗ ਮਿਲਿਆ ਮੈਨੂੰ ਹੁਣ ਲੱਗਦਾ ਵੀ ਜਿਹੜਾ ਹੈਗਾ ਤੁਹਾਨੂੰ ਇਨਸਾਫ ਮਿਲਿਆ ਫਟੋ ਫਟਾ 8-9 ਸਾਲਾਂ ਬਾਅਦ ਹਾਂਜੀ ਸਰ ਹੁਣ ਮੈਨੂੰ ਇਨਸਾਫ ਦੀ ਆਸ ਜਾਗੀ ਸੀ ਜਦੋਂ ਮੇਰਾ ਜਦੋਂ ਮੇਰੀ ਮਾਨਜੋਗ ਹਾਈ ਕੋਰਟ ਵੱਲੋਂ ਮਾਨਜੋਗ ਹਾਈ ਕੋਰਟ ਵੱਲੋਂ ਆਰਡਰ ਉਸ ਤੋਂ ਬਾਅਦ ਪੰਚਲ ਆਉਣ ਤੋਂ ਬਾਅਦ ਮੈਨੂੰ ਬਹੁਤ ਸਕੂਨ ਮਿਲਿਆ ਵੀ ਅੱਜ ਸ਼ਾਇਦ ਮੈਨੂੰ ਮੇਰੀ ਇਨਸਾਫ ਮਿਲਨ ਦੀ ਮਿਲਨ ਦੀ ਆਸ ਜਾਗੀ ਸੀ ਹੁਣ ਸੈਟੀਸਫਾਈ ਹੋ ਲਾਈਫ ਤੋਂ ਹਾਂਜੀ ਸਰ ਬਹੁਤ ਹੱਦ ਤੱਕ ਸੈਟੀਸਫਾਈ ਹਾਂ ਬਟ ਜਦ ਤੱਕ ਉਹਨਾਂ ਨੂੰ ਸਜ਼ਾ ਨਹੀਂ ਹੋ ਜਾਂਦੀ ਉਸ ਤੱਕ ਮੈਂ ਉਸ ਤੋਂ ਤੱਕ ਮੇਰੀ ਜੰਗ ਜਾਰੀ ਰਹੇਗੀ ਜੀ ਮੇਰੀ ਮਦਰ ਇਸ ਮੈਰਿਜ ਦੇ ਖਿਲਾਫ ਸੀਗੇ ਤੇ ਉਹਨਾਂ ਉਹਨਾਂ ਦੀ ਮੇਰੀ ਮੈਰਿਜ ਤੋਂ 2 ਦਿਨ ਬਾਅਦ ਹੀ ਉਹਨਾਂ ਨੇ ਬੋਲਣਾ ਚੱਲਣਾ ਬੰਦ ਕਰ ਦਿੱ ਦਿੱਤੀ ਤੇ ਮੇਰੀ ਮੈਰਿਜ ਦੇ 1 ਵੀਕ ਬਾਅਦ ਹੀ ਉਹਨਾਂ ਦੀ ਡੈਥ ਹੋ ਚੁੱਕੀ ਹੈ ਤੁਹਾਡੇ ਹਸਬੰਡ ਦਾ ਕੀ ਸੀਗਾ ਸਟੇਟਸਿਸ ਉਸ ਟਾਈਮ ਮੇਰੇ ਮੇਰੇ ਹ 32 ਸੀ 32 ਸਾਲ ਦਾ ਸੀ ਤੇ ਉਸ ਟਾਈਮ ਉਹਨਾਂ ਨੇ ਤਾਂ ਵੀ ਇਸ ਇਹ ਸਭ ਇਹ ਤੁ ਜਾਣ ਬੁੱਝ ਕੇ ਮੇਰੇ ਨਾਲ ਮੈਰਿਜ ਕਰਵਾਈ ਤੇ ਮੇਰੇ ਨਾਲ ਕੁੱਟਮਾਰ ਦਾ ਰਵਈਆ ਵਰਤਿਆ ਕੁੱਟਮਾਰ ਕਰਦੇ ਰਹੇ ਮੈਨੂੰ ਮੇਰੇ ਨਾਲ ਬਹੁਤ ਅਕੇਸ਼ਾਈ ਹੁੰਦੀ ਰਹੀ ਤੇ ਮੈਨੂੰ 4 ਮਹੀਨੇ ਹੀ ਉਹਨਾਂ ਨੇ ਆਪਣੇ ਪਾਸ ਰੱਖਿਆ ਉਸ ਤੋਂ ਉਸ ਤੋਂ ਬਾਅਦ ਮੈਂ ਮੇਰੇ ਚਾਚਾ ਜੀ ਪਾਸ ਆਪਣੇ ਬੱਚੇ ਨਾਲ ਇਹ ਲੜਾਈ ਲੜ ਰਹੀ ਹੈ ਜੀ ਲੜਕੀ ਲਵਪ੍ਰੀਤ कौर ਜਿਹਨੇ ਕਿ ਇੱਕ ਸਾਡੇ ਕੋਲ ਆਇਆ ਸੀਗਾ ਹਾਈ ਕੋਰਟ ਨੇ ਰੈਟ ਪਾਈ ਸੀ ਜਿਸ ਦੇ ਵਿੱਚ ਹਾਈ ਕੋਰਟ ਵੱਲੋਂ ਡਾਇਰੈਕਸ਼ਨ ਹੋਈ ਸੀ ਵੀ ਇਹਦਾ 2 ਮਹੀਨਿਆਂ ਦੇ ਵਿੱਚ ਵਿੱਚ ਇਹਦਾ ਟਾਈਮ ਬਾਉਂਡ ਸੀਗਾ ਵੀ 2 ਮਹੀਨਿਆਂ ਦੇ ਵਿੱਚ ਇਹਨਾਂ ਜਸਟਿਸ ਜਿਹੜੀ ਐ ਡਿਲੀਵਰ ਕੀਤੀ ਜਾਵੇ ਜਿਸ ਤਰ੍ਹਾਂ ਜੀ ਪੜਤਾਲ ਕਰਕੇ ਜਿਹੜੀ ਇਹਦਾ 2016 ਦੇ ਵਿੱਚ ਇਹ ਮੈਰਿਜ ਹੋਈ ਸੀ ਉਦੋਂ ਇਹਦੀ ਉਮਰ 16 ਸਾਲ ਸੀ ਤੇ 17 ਸਾਲ ਦੀ ਇਹਦੇ ਵਿੱਚ ਇਹ ਲੜਕਾ ਪੈਦਾ ਹੋਇਆ ਸੀ ਉਹ ਸਬੰਧੀ ਨੇ ਦਿੱਤਾ ਸੀ ਵੀ ਮੇਰਾ ਜਿਹੜਾ ਛੋਟੀ ਉਮਰ ਦੇ ਵਿੱਚ ਵਿਆਹ ਕਰ ਦਿੱਤਾ ਗਿਆ ਅੰਡਰਏਜ ਜਿਸ ਤੇ ਅਸੀਂ ਮੁਕੱਦਮਾ ਨੰਬਰ 156 /24 ਜਿਹੜਾ ਦਰਜ ਕੀਤਾ ਹੈ ਆਈਪੀਸੀ 376 ਤੇ ਚਾਈਲਡ ਜਿਹੜਾ ਮੈਰਿਜ ਪ੍ਰੋਵੈਂਸ਼ਨ ਐਕਟ ਹੈ 9 ਤੇ 10 ਤੇ ਇੱਕ ਚਿਲਡਰਨ ਬਰੌਨ ਸੈਕਸ਼ੂਅਲ ਅਫੈਂਸਸ ਜਿਹੜਾ ਪੋਕਸੋ ਦਾ 6 ਜਿਹੜਾ ਉਤੇ ਲੱਗਿਆ ਦੇਖੋ ਇਹ ਕੀ ਕਾਰਨ ਸੀ ਜ਼ਬਰਦਸਤੀ ਕੀਤੀ ਹੈ ਲੱਗਦਾ ਇਹਦੀ ਜਿਹੜਾ ਹੁਣ ਪੜਤਾਲ ਤਫਤੀਸ਼ ਦੌਰਾਨ ਸਾਹਮਣੇ ਆਇਆ ਵੀ ਜਿਹੜੀ ਇਹਨੇ ਵਿਰੋਧ ਕੀਤਾ ਤੇ ਇਹਦੇ ਚਾਚਾ ਚਾਚੀ ਨੇ ਵੀ ਕੀਤਾ ਜਿੱਥੇ ਹੁਣ ਮੌਜੂਦਾ ਰਹਿ ਰਹੀ ਹੈ ਪਰ ਇਹਨਾਂ ਦੀ ਕਿਸੇ ਨੇ ਸੁਣੀ ਨਹੀਂ ਜਿਹੜਾ ਕਿ ਇਹਦੇ ਫਾਦਰ ਨੇ ਧੱਕੇ ਨਾਲ ਵਿਆਹ ਕਰ ਦਿੱਤਾ ਤੇ ਇਹਦੇ ਸਹੁਰਿਆਂ ਨੂੰ ਵੀ ਦੱਸ ਦਿੱਤਾ ਸੀ ਵੀ ਇਹਦੀ ਉਮਰ ਛੋਟੀ ਹੈ ਅਨਰੇਜ ਹੋਣ ਕਰਕੇ ਉਹ ਜਿਹੜੀ ਕਾਰਵਾਈ ਇਹਨਾਂ ਦੇ ਸਾਰਿਆਂ ਤੇ ਅਮਲ ਚ ਲਿਆਂਦੀ ਗਈ ਤੇ ਪਰਚਾ ਦਰਜ ਕੀਤਾ ਗਿਆ ਕੋਈ ਲਾਲਚ ਦਿੱਤਾ ਸੀ ਉਸ ਟਾਈਮ ਇਹਦੇ ਪੁੱਤ ਲੜਕੀ ਦੇ ਪਰਵਾਰ ਨਹੀਂ ਕੋਈ ਲਾਲਚ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ ਮਾਟ ਇਹਨਾਂ ਦੇ ਜਿਵੇਂ ਪਿੰਡਾਂ ਦੇ ਵਿੱਚ ਹੁੰਦਾ ਹੈ ਤੁਹਾਨੂੰ ਨਹੀਂ ਜਿਹੜਾ ਫਾਦਰ ਹੈ ਉਹ ਅਨਪੜਾ ਹੈ ਥੋੜੀ এডਿਕੇਸ਼ਨ ਦੀ ਲਿਟਰੇਸੀ ਦੀ ਕਾਰਡ ਕਰਕੇ ਇਹਨਾਂ ਦਾ ਜਿਹੜਾ ਉਹਨਾਂ ਨੇ ਧੱਕੇ ਨਾਲ ਉਹ ਵਿਆਹ ਕਰ ਦਿੱਤਾ ਸੀ ਇਹ ਕਿਲੇ ਗਲਾਪ ਇਹ ਜਿਹੜਾ ਮੁਕੱਦਮਾ ਦਰਜ ਹੋਇਆ ਇੱਕ ਇਹਦੇ ਫਾਦਰ ਇਹਦੀ ਮਦਰ ਦੀ ਡੈਥ ਹੋ ਗਈ ਫਾਦਰ ਇਹਦੀ ਇੱਕ ਇਹਦੇ ਤਾਏ ਦਾ ਬੇਟਾ ਗੁਰਸੇਵ ਸਿੰਘ ਇੱਕ ਇਹਨਾਂ ਦੇ ਜਿਹੜੇ ਹੈਗੇ ਨੇ ਇਦਕਰ ਅਰਾਜੀਤ ਸਿੰਘ ਇਹਦੇ ਸੱਸ ਸੋਰਾ ਕੌਰ ਸਿੰਘ son of ਅਮਰ ਸਿੰਘ ਤੇ ਜਸਮੀਲ ਕੌਰ wife of ਕੌਰ ਸਿੰਘ ਇਹ ਲੜਕੀ ਦੀ ਭੂਆ ਸੋਰਾ ਪਿੰਡ ਗੜਾ ਨੇ ਕੁਲਵਿੰਦਰ ਕੌਰ ਕੋਟੂ ਇਹ ਫਤਿਹਗੜ੍ਹ ਚੰਨਾ ਪਿੰਡ ਇਹਨਾਂ ਦਾ ਹਾਂ ਜੇੜਾ ਲੜਕਾ ਇਹ ਵੀ ਕਰਦਾ ਸੀ ਮੇਰੇ ਕੋਲ ਇਹ ਲੜਕਾ ਕੋਈ ਠੇਕੇਬੇਸ ਤੇ ਕੋਈ ਪੀਆਰਟੀਸੀ ਦੇ ਵਿੱਚ ਕੰਮ ਕਰਦਾ ਸੀ ਇਹ ਮੇਰੇ ਲੜਕਾ ਵੀ ਲੜਕੀ ਨੂੰ ਤੋਂ ਪਤਾ ਸੀ ਵੀ 16 ਸਾਲ ਉਮਰ ਆ ਉਹਦੀ ਉਮਰ ਉਹਦੇ 28 29 ਸਾਲ ਆ ਹਾਂ ਲੜਕੇ ਦੀ ਉਮਰ ਉਹਦੇ 27 28 ਸਾਲ ਦੀ ਸੀ ਇਹਨਾਂ ਨੂੰ ਪਤਾ ਸੀ ਤਾਂ ਹੀ ਇਹ ਮਕਦਮਾ ਦਰਜ ਹੋਇਆ ਇਹ ਡੀਏ ਸਾਹਿਬ ਇਹ ਡੀਏ ਸਾਹਿਬ ਦੀ ਅਸੀਂ ਜਿਹੜੀ ਇੱਥੇ ਲਿਖ ਕੇ ਭੇਜਿਆ ਸੀ ਡੀਏ ਸਾਹਿਬ ਨੇ ਜੋ ਇਹਦੇ ਵਿੱਚ ਓਪੀਨੀਅਨ ਦਿੱਤੀ ਹੈ ਜੋ ਉਹਨਾਂ ਨੇ رائے ਦਿੱਤੀ ਹੈ ਉਸ ਹਿਸਾਬ ਨਾਲ ਅਸੀਂ ਜਿਹੜੀ ਐਫਆਈਆਰ ਲਾਜ਼ ਕਰਾਈ ਕਿੰਨੇ ਗ੍ਰਿਫਤਾਰ ਕੀ ਤਰੀਕਿਆਂ ਨੂੰ ਜੀ ਜੀ ਇਹਦੇ ਵਿੱਚ ਹੁਣ ਤੱਕ ਅਸੀਂ ਤਿੰਨ ਬੰਦੇ ਗ੍ਰਿਫਤਾਰ ਕਰ ਚੁੱਕੇ ਹਾਂ ਇੱਕ ਇਹਦਾ ਫਾਦਰ ਨੂੰ ਇੱਕ ਇਹਦੇ ਤਾਏ ਦਾ ਬੇਟਾ ਤੇ ਕਿਹੜਾ ਜਿਹੜਾ ਘਰ ਵਾਲਾ ਅਜੀਤ ਸਿੰਘ ਨੂੰ ਅਸੀਂ ਗ੍ਰਿਫਤਾਰ ਕਰਕੇ ਉਹਨੂੰ ਰਿਹਾਸਪਾ ਦਿੱਤੀ ਹੈ ਬਾਕੀ ਬਾਕੀਆਂ ਨਹੀਂ ਭਾਲ ਜਾਰੀ ਹੈ ਬਾਕੀ ਅਸੀਂ ਜਲਦੀ ਭਾਲ ਲਾਂਗੇ